ਤੁਹਾਡਾ?
ਬਲਜਿੰਦਰ ਸਿੰਘ ਹੈ ਜੀ।
ਬਲਜਿੰਦਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਆਪਣੇ ਯੋਝਾਂ ਵਾਲੀ ਪਿੰਡ ਹੈ ਜੀ।
ਅੱਛਾ, ਇਹ ਕੀ ਸਮਾਨ ਲੈ ਕੇ ਜਾ ਰਹੇ ਹੋ?
ਇਹ ਸਮਾਨ ਜੀ ਜਿਹੜਾ ਆਪਣਾ ਘਰ ਵਰਤੋਂ ਦਾ ਹੀ ਹੈ, ਪੇਟੀਆਂ ਹੋ ਗਈਆਂ, ਜੋ ਜਿੰਨਾ ਵੀ ਹੈਗਾ।
ਜੀ ਜੀ।
ਤੇ ਬਸ ਸੇਫਟੀ ਵਾਸਤੇ ਆਪਦਾ ਸਮਾਨ ਇੱਥੇ ਫਿਰ। ਹਾਂਜੀ।
ਕਿੱਥੇ ਜਾ ਕਿੱਥੇ ਰਹੇ ਹੋ?
ਓਝਾਂ ਵਾਲੀ ਪਿੰਡ ਜੀ।
ਅੱਛਾ, ਇੱਥੇ ਕੀ ਤੁਹਾਨੂੰ ਰਿਸਕ ਰਹਿ ਜਾਂਦਾ ਸਰ?
ਰਿਸਕ ਜਮਾ ਬਾਰਡਰ ਦੇ ਨੇੜੇ ਰਹਿ ਜਾਂਦਾ ਜੀ, ਫਿਰ ਕੱਲ੍ਹ ਨੂੰ ਆਪ ਨੂੰ ਛੱਡ ਕੇ ਭੱਜਣਾ ਪੈ ਜਾਂਦਾ, ਸਮਾਨ ਸਾਰਾ ਪਿਆ ਰਹਿੰਦਾ ਜੀ।
ਠੀਕ ਹੈ।
ਕੋਈ ਮਾਲ ਪਸ਼ੂ ਵੀ ਹੁੰਦਾ ਜੀ, ਬਾਕੀ ਘਰ ਦਾ ਜ਼ਰੂਰੀ ਸਮਾਨ ਜਿਹੜਾ ਉਹ ਆਪਦਾ ਸੇਫ ਜਗ੍ਹਾ ਤੇ ਲੈ ਜਾ।
ਕਿੰਨੇ ਕੁ ਲੋਕ ਨੇ ਜਿਹੜੇ ਜਾ ਰਹੇ ਨੇ?
ਬਸ ਜੀ, ਨੇੜੇ ਨੇੜੇ ਜਿੰਨੇ ਵੀ ਘਰ ਹੈਗੇ ਤਕਰੀਬਨ ਜਾ ਹੀ ਰਹੇ ਜੀ, ਵੇਖੋ।
ਪਿੰਡ ਦੇ ਲੋਕ ਨਿਕਲ ਰਹੇ ਆ?
ਹਾਂਜੀ ਹਾਂਜੀ।
ਠੀਕ ਹੈ, ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਰ, ਜਿਵੇਂ ਅੱਜ ਜਿਹੜੀ ਏਅਰ ਸਟ੍ਰਾਈਕ ਹੋਈ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਟ੍ਰਾਈਕ ਦੇਖਦੇ ਆ ਜੀ, ਜਿਸ ਤਰ੍ਹਾਂ ਕੀਤੀ ਆ ਵੀ ਉਹਨਾਂ ਦਾ ਵੀ ਕੋਈ ਜਵਾਬੀ ਹਮਲਾ ਹੋ ਸਕਦਾ ਜੀ ਇਸ ਕਾਰਵਾਈ ਨਾਲ, ਠੀਕ ਹੈ ਨਾ ਜੀ? ਹਾਂਜੀ।
ਨਹੀਂ, ਭਾਰਤ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਕਾਰਗੁਜ਼ਾਰੀ ਨੂੰ ਚੰਗਾ ਦੇਖਦੇ ਹਾਂ ਜੀ, ਜਿਹੜਾ ਕੋਈ ਉਹਨਾਂ ਨੇ ਕੀਤਾ ਜੀ, ਉਹਦਾ ਬਦਲੇ ਦੇ ਕਰਕੇ ਜਿਹੜਾ ਇਹਨਾਂ ਨੇ ਕੀਤਾ ਤੇ ਹੋਣਾ ਵੀ ਚਾਹੀਦਾ ਜੀ।
ਕੀ ਨਾਮ ਹੈ ਤੁਹਾਡਾ ਜੀ?
ਆਪਣੇ ਵਜ਼ੀਰ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਮਨਸੇ ਮਾਰਕੀ।
ਸਮਾਨ ਬੰਨ੍ਹ ਰਹੇ ਲੋਕੀ, ਕੀ ਕਹਿਣਾ ਚਾਹੁੰਦੇ ਹੋ?
ਸਮਾਨ ਹੁਣ ਲਿਜਾਣਾ ਹੀ ਪੈਣਾ ਦਾ।
ਕਿਉਂ, ਕੀ ਕਾਰਨ ਮੰਨਦੇ ਹੋ?
ਗਰਮ ਜ਼ਿਆਦਾ ਏਰੀਆ ਹੋਇਆ ਪਿਆ।
71 ਚ ਵੀ ਇਦਾਂ ਦੇ ਹਾਲਾਤ ਹੋਏ ਸੀ?
ਔਰ ਉਦੋਂ ਹੀ ਵਲੇ ਗਿਆ ਸੀ ਵਿੱਚ।
ਤੇ ਹੁਣ ਫਿਰ ਸੈਨਾ ਲੱਗ ਗਈ ਹੈ?
ਹਾਂ, ਲੱਗੀ ਜਾਂਦੀ ਹੈ।
ਲੱਗ ਰਹੀ ਹੈ।
ਹਾਂ।
ਕਿੰਨਾ ਕੁ ਸਮਾਨ ਕੱਢ ਰਹੇ ਹੋ ਘਰਾਂ ਦਾ?
ਸਮਾਨ ਹੁਣ ਹੌਲੀ ਹੌਲੀ ਜਿੰਨਾ ਕੁ ਹੁੰਦਾ ਜੇ ਛਿੱਕੀ ਜਾਂਦੇ ਆ।
ਕਿੱਥੇ ਲੈ ਕੇ ਜਾ ਰਹੇ ਹੋ?
ਪਿੱਛੇ ਜਾਵਾਂ ਜਿੱਥੇ ਟਾਈਮ ਪਾਸ ਹੋ ਗਿਆ।
ਇੱਥੋਂ ਪਾਕਿਸਤਾਨ ਕਿੰਨੀ ਦੂਰ ਹੈ ਜਿੱਥੇ ਖੜੇ ਹੈ?
ਇੱਕ ਅੱਧਾ ਕਿਲੋਮੀਟਰ ਹੈਗਾ।
ਅੱਧਾ ਕਿਲੋ। ਕੀ ਕੋਈ ਉਹ ਉਧਰ ਦੀ ਆਵਾਜ਼ਾਂ ਇੱਧਰ ਆਈਆਂ ਨੇ, ਕੋਈ ਅਨਾਉਂਸਮੈਂਟ ਆਈ ਹੈ ਜਾਂ ਇੱਧਰੋਂ ਕੁਝ ਹੋਇਆ, ਕੀ ਹੋ?
ਲੋ ਸਮਾਨ ਦੀ ਫੌਜ ਲੱਗੀ ਜਾਂਦੀ ਹੈ।
ਪਾਕਿਸਤਾਨ ਦੀ?
ਹਾਂ।
ਫੌਜ ਲੱਗ ਰਹੀ ਹੈ?
ਪੂਰੀ ਤਿਆਰੀ ਕੀਤੀ ਗਈ।
ਵਿਖਦੀ ਹੈ ਇੱਥੋਂ?
ਹਾਂ।
ਤੇ ਉਹ ਡਰ ਦੀ ਵਜ੍ਹਾ ਨਾਲ ਸਮਾਨ ਕੱਢ ਰਹੇ ਹੋ?
ਔਰ
ਭਾਰਤੀ ਫੌਜਾਂ ਨਹੀਂ ਲੱਗਦੀਆਂ?
ਲੱਗੀ ਜਾਂਦੀਆਂ।
ਉਹਨਾਂ ਦੇ ਇਤਬਾਰ ਹੈ ਭਾਰਤੀ ਫੌਜਾਂ ਤੇ?
ਅਤਬਾਰ ਤਾਂ ਹੈਗਾ ਹੀ ਹੈ ਵੀ ਕੀ ਪਤਾ ਕਿਸੇ ਟਾਈਮ ਚੱਲ ਜਾਣੀ ਜੰਗ। ਸਾਨੂੰ ਤਾਂ ਉਹ ਪਿੱਛੇ ਹੈਗਾ, ਮੰਨ ਲਾ ਸਾਧਨ ਉੱਥੇ ਲੱਗਣ ਦਾ ਰਾਹ ਹੀ ਨਹੀਂ ਹੈਗਾ। ਥੋੜਾ ਏਰੀਆ ਹੈਗਾ ਦਾ, ਅੱਧਾ ਕਿਲੋਮੀਟਰ ਹੈਗਾ। ਨਾ ਦੀ ਫੌਜ ਉਹ ਪੂਰੀ ਲੱਗੀ ਪਈ ਉੱਥੇ।
ਸਰਕਾਰਾਂ ਨੂੰ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਮੰਗ ਕਰਨੇ ਆ ਵੀ ਸਾਡੀ ਕੋਈ ਸੁਣਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ, ਸਾਡੇ ਬਾਰੇ ਪਤਾ ਨਹੀਂ ਹੈਗਾ ਵੀ ਜਨਤਾ ਭਾਵੇਂ ਸਾਰੀ ਮਰ ਜਾਵੇ, ਕੋਈ ਸਿਰਦਰਦ ਨਹੀਂ ਸਰਕਾਰਾਂ ਨੂੰ।
ਇਹ ਪਿੰਡ ਕਿਹੜਾ ਹੈ?
ਕੋਈ ਸਾਨੂੰ ਕੋਈ ਪਿੱਛਾ ਥਾਂ ਨਹੀਂ ਦਿੱਤੀ, ਕੋਈ ਸਾਡਾ ਰਹਿਣ ਦਾ ਵੀ ਪ੍ਰਬੰਧ ਹੈਗਾ ਪਿੱਛੇ ਜਾ ਤੇ।
ਤੁਹਾਡਾ?
ਫੌਜਾ ਸਿੰਘ ਜੀ।
ਫੌਜਾ ਜੀ, ਕਿੱਥੇ ਜਾ ਰਹੇ ਹੋ?
ਅਸੀਂ ਜਾ ਰਹੇ ਹਾਂ ਪਰਾਂ 45 ਪਰਾਂ ਪਿੰਡ ਤੁਰਕਾਂ ਉੱਥੇ।
ਠੀਕ ਹੈ, ਇਹ ਕਿੰਨਾ ਕੁ ਸਮਾਨ ਲੈ ਕੇ ਜਾ ਰਹੇ ਹੋ ਫਿਰ?
ਇਹੋ ਹੀ ਦਾਣੇ ਤੇ ਕੱਪੜੇ ਕੁਪੜੇ ਹੈਗੇ ਨੇ ਮਾੜੇ ਮੋਟੇ।
ਵਜ੍ਹਾ ਕੀ ਤੁਹਾਡੇ ਜਾਣ ਦੀ?
ਵਜ੍ਹਾ ਵੀ ਆ ਬਾਰਡਰ ਦੇ ਏਰੀਏ ਮੌਸਮ ਹੈ ਖਰਾਬ ਸਮਾਂ ਤੇ ਤਾਂ ਜਾ ਰਹੇ।
ਜੰਗ ਦਾ ਮਾਹੌਲ ਬਣਿਆ?
ਹਾਂਜੀ, ਜੰਗ ਦਾ ਮਾਹੌਲ ਬਣਿਆ।
ਅੱਛਾ, ਤੇ ਫਿਰ ਤੁਹਾਨੂੰ ਇੱਥੇ ਤੁਸੀਂ ਰਹਿੰਦੇ, ਤੁਹਾਨੂੰ ਡਰ ਨਹੀਂ ਲੱਗਦਾ?
ਫਿਰ ਕਿੱਥੇ ਜਾਈਏ, ਕਿਹਦੇ ਬੋਝ ਤੇ ਜਾਈਏ? ਹੁਣ ਕਿਹੜੇ ਅਸੀਂ ਜਾਣਾ, ਸਮਾਨ ਹੀ ਸੱਟਣੇ ਇੱਥੇ ਹੀ
ਆ ਜਾਣਾ।
ਅੱਛਾ, ਇੱਥੇ
ਵੀ ਚੱਲ ਮੌਕੇ ਤੇ ਸਮਾਨ ਜਾਣਾ ਨਹੀਂ, ਆਪ ਤੇ ਭੱਜਾ ਗਿਆ, ਭੱਜ ਗਿਆ, ਗੋਲਾ ਡਿੱਗ ਪਿਆ ਉੱਤੇ ਤੇ ਖਤਮ ਹੋ ਗਿਆ।
ਪਹਿਲਾਂ ਵੀ ਵੇਖੀ ਜੰਗ ਤੁਸੀਂ?
ਹਾਂ, ਮੈਂ ਦੋਵੇਂ ਵੇਖੇ ਨੇ, 65 ਵਾਲੀ ਵੀ, 71 ਵਾਲੀ।
ਉਦੋਂ ਕੀ ਹਾਲਾਤ ਸੀਗੇ?
ਐਵੇਂ ਉਦੋਂ ਤਾਂ ਹਾਲਾਤ ਬਹੁਤ ਹੀ ਮਾੜੇ ਆ, ਕਿਉਂ ਪਹਿਲੀ ਵਾਰ ਜੰਗ ਲੱਗਾ ਸੀ 65 ਵਾਲਾ।
ਕਿਸੇ ਨਾਲ ਵੇਖਿਆ ਵੀ ਜੰਗ ਕੀ ਹੁੰਦਾ ਕੀ ਨਹੀਂ। ਜਿਵੇਂ ਗਰਮੀ ਦੀ ਦੁਬਾਰਾ ਹੀ ਬਾਅਦ ਵੀ ਦੁਬਾਰਾ ਹੀ ਆ, ਤੇ ਜਿਵੇਂ ਕਿ ਵੀ ਲਗਾ ਫਿਰਦਾ ਕੱਛੇ ਵਿੱਚ ਆਇਆ ਜਾਂ ਬਨੈਣ ਵਿੱਚ ਹੈਗਾ, ਗਰਮੀ ਦੇ ਮੌਸਮ ਹੈਗਾ, ਜਿੱਥੇ ਕੋਈ ਬਾਹਰ ਖੇਤ ਖੜਾ ਪੈਰੂ ਵਾਲਾ ਜਾਂ ਕੋਈ ਉੱਥੇ ਵੇਵੇ, ਕੋਈ ਮਾਲ ਨਹੀਂ ਮਾਰਾ, ਕੋਈ ਮੁੱਖ ਦੀ ਗੱਲ ਵੀ ਗਲਾਸ ਨਹੀਂ ਚਾਇਆ ਪਾਣੀ ਪੀਣ ਨੂੰ, ਜਿਹੜਾ ਗਲਾਸ ਹੁੰਦਾ ਹੈ। ਤੇ ਅੱਗੇ ਜਦੋਂ ਅਸੀਂ ਗਏ ਨਾ, ਸਾਨੂੰ ਆ ਬੇਕਾਰ ਕੱਪ ਵੀ ਨਹੀਂ ਉਹ ਮੰਗਿਆ ਦਿੱਤਿਆਂ ਨੇ ਵੀ ਪਾਣੀ ਪੀ ਲਓ ਬੋਰ ਦੇ ਵਿੱਚ, ਸਕੂਲ ਤੇ ਜਾ ਬੈਠੇ ਆ। ਉਹ ਆਂਦਾ ਉਹਨੇ ਸਾਨੂੰ ਉਹ ਕੱਪ ਵੀ ਨਹੀਂ ਦਿੱਤੇ ਤੇ ਆਏ ਮਰਦੇ ਆ ਅਸੀਂ।
ਠੀਕ ਹੈ। ਨਹੀਂ, ਏਰੀਆ ਉਹ ਜਾਂ ਮਤਲਬ ਬਾਰਡਰ ਦੇ ਕਿੰਨਾ ਕੁ ਦੂਰ ਹੈ ਬਾਰਡਰ ਤੋਂ?
ਆ ਹੈ 2 ਕਿਲੋਮੀਟਰ ਹੈਗਾ।
ਤੇ ਫਿਰ ਉਹ ਘੇਰ ਲੈਂਦੇ ਨੇ?
ਉਸ ਲਈ ਉਦੋਂ ਉਦੋਂ ਹੀ ਉਸ ਲਈ।
ਹੈਂ? ਘੇਰ ਲੈਂਦੇ ਉਹ?
ਹਾਂ, ਕਿਉਂ ਆਪਣੇ ਆਰਮੀ ਵਾਲੇ ਤੋਂ ਪਿੱਛੇ ਹੁੰਦੇ ਸੇਮ ਨਾਈ ਤੇ ਤੇ ਜਨਤਾ ਅੱਗੇ ਹੁੰਦੀ ਹੈ।
ਠੀਕ ਹੈ। ਹੂੰ। ਅੱਛਾ, ਤੂੰ ਪਹਿਲਾਂ ਵੀ ਘਿਰਿਆ ਏ?
ਹਾਂ, ਇੱਥੇ ਸਾਡੇ ਪਿੰਡ ਦੇ 20 ਬੰਦੇ 65 ਵਿੱਚ ਫੜੇ ਗਏ ਸੀ ਕਿ ਭੁੱਖ ਮਰਦੇ ਆਏ, ਕੋਈ ਆਟਾ ਪਾਣੀ ਕੇ ਹੱਥੇ ਹੱਥ ਚਾ ਲਿਆ ਸੀ, ਉਹ ਕਰਦੇ ਆ। ਉਹ ਹੀ ਚੌਥੇ ਡੰਗ ਪਿੰਡ ਵਿੱਚ ਵੜ ਆਏ ਸੀ ਤਾਂ ਆਪਣੇ ਹੀ ਵੇਖੋ ਵਿਖਾਈ ਜਿਵੇਂ ਮਾੜੇ ਮੋਟੇ ਆਉਂਦੇ ਰਹੇ, ਉਹ ਵੀ ਆ ਗਏ ਪਿੰਡ ਵਿੱਚ ਵੜ ਗਏ।
ਨਹੀਂ ਤੇ ਫਿਰ ਉਹ ਵੀ ਬੰਦੇ ਛੱਡੇ ਕਿਵੇਂ ਫਿਰ?
ਉਹ ਫਿਰ ਜਦੋਂ ਲੈਣ ਦੇਣ ਹੋਇਆ ਉਦੋਂ ਉਹਨਾਂ ਆਪ, ਹਾਂ, ਆਪਣੇ ਬੰਦੇ ਇੱਕ ਉਹਨਾਂ ਦਾ ਲਿਆ ਆ ਨਾ ਤੇ ਆਪਣੇ ਦੋ ਦਿੱਤਿਆਂ ਨੂੰ ਤੇ ਇੱਕ ਲਿਆ ਨੂੰ ਤਬਾਦਲੇ ਵਿੱਚ ਦੋ ਦੋ ਆਪਸ ਤੋਂ ਲੈਂਦੇ ਰਹੇ।
ਅੱਛਾ। ਠੀਕ। ਠੀਕ ਹੈ।
ਤੇ ਤਾਂ ਉਹਨਾਂ ਦੇ ਘੱਟ ਬੰਦੇ, ਆਪਣੇ ਜ਼ਿਆਦਾ ਬੰਦੇ ਹੈਗੇ।
ਠੀਕ।
ਹਾਂ।